ਕਰਦਾ, ਆਪਾਂ ਇੰਗਲਿਸ਼ 'ਚ ਹੀ ਸੁਣ ਲਓ ਸਿੱਧਾ। ਤਾਂ ਉਹਨੂੰ ਜਵਾਬ ਦਿੰਦੀ ਆ, ਹੋ ਕੰਮ ਕਾਰ ਕਰਾਂ ਸਾਰਾ ਰੱਬ ਕੋਲੋਂ ਮੰਗਦੀ ਆਂ, ਹਰ ਵੇਲੇ ਮਾਪਿਆਂ ਦੀ ਸੁੱਖ ਵੇ। ਜੱਗ ਵਿੱਚ ਨੀਵੀਂ ਕਦੇ ਹੋਣ ਨੀ ਮੈਂ ਦਿੰਦੀ, ਮੇਰੇ ਵੀਰਿਆਂ ਦੀ ਖੜੀ ਕੁੰਡੀ ਮੁੱਛ ਵੇ। ਜੱਗ ਵਿੱਚ ਨੀਵੀਂ ਕਦੇ ਹੋਣ ਨੀ ਮੈਂ ਦਿੰਦੀ, ਮੇਰੇ ਵੀਰਿਆਂ ਦੀ ਖੜੀ ਕੁੰਡੀ ਮੁੱਛ ਵੇ। ਜੱਟੀ ਆਂ ਪੰਜਾਬ ਦੀ ਮੈਂ ਅਣਖਾਂ ਨਾ ਜਿਉਂਦੀ, ਕੁੜੀ ਆਂ ਪੰਜਾਬ ਦੀ ਮੈਂ ਅਣਖਾਂ ਨਾ ਜਿਉਂਦੀ, ਹੱਥ ਪਾਈਂ ਨਾ ਵੇ ਤਿੱਖੀ ਤਲਵਾਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂੰ ਇਹੋ ਜਿਹੇ ਪਿਆਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰਾਂ ਇਹੋ ਜਿਹੇ ਪਿਆਰ ਨੂੰ। ਵੇ ਮੈਂ ਅੱਗ ਲਾ ਦਿਆਂ ਇਹੋ ਜਿਹੇ ਪਿਆਰ ਨੂੰ। ਵੱਡਾ ਵੀਰਾ ਮੇਰੇ ਉੱਤੋਂ ਵਾਰਦਾ ਏ ਜਾਨ ਮੇਰੀ, ਕਰਦਾ ਏ ਹਰ ਪੂਰੀ ਮੰਗ ਵੇ। ਉਹਦੇ ਅਰਮਾਨਾਂ ਦਾ ਮੈਂ ਸਿਵਾ ਕਿਵੇਂ ਬਾਲ ਦੇਵਾਂ, ਪਿੱਛੇ ਲੱਗ ਤੇਰੇ ਜਿਹੇ ਮਲੰਗ ਦੇ। ਅਸੀਂ ਨੀ ਸਿਦਕ ਉੱਤੋਂ ਕਦੇ ਡੋਲਦੇ ਵੇ, ਗੇੜੇ ਗਲੀ ਵਿੱਚ ਲਾਈ ਜਾ ਹਜ਼ਾਰ ਤੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂੰ ਇਹੋ ਜਿਹੇ ਪਿਆਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰਾਂ ਇਹੋ ਜਿਹੇ ਪਿਆਰ ਨੂੰ। ਅੱਖੀਂ ਘੱਟਾ ਪਾਵਾਂ ਕਿਵੇਂ ਦੱਸ ਬੁੱਢੇ ਬਾਬਲ ਦੇ, ਗਾਲਦਾ ਖੇਤਾਂ 'ਚ ਫਿਰੇ ਹੱਡ ਵੇ। ਘਸੇ ਹੋਏ ਕੁੜਤੇ ਨਾਲ ਸਾਲ ਜਿਹੜਾ ਕੱਢ ਦਿੰਦਾ, ਮੇਰੀ ਵੀ ਉਮਰ ਉਹਨੂੰ ਲੱਗ ਜੇ। ਅੱਖੀਂ ਘੱਟਾ ਪਾਵਾਂ ਕਿਵੇਂ ਦੱਸ ਬੁੱਢੇ ਬਾਬਲ ਦੇ, ਗਾਲਦਾ ਖੇਤਾਂ 'ਚ ਜਿਹੜਾ ਹੱਡ ਵੇ। ਘਸੇ ਹੋਏ ਕੁੜਤੇ 'ਚ ਸਾਲ ਜਿਹੜਾ ਕੱਢ ਦਿੰਦਾ, ਮੇਰੀ ਵੀ ਉਮਰ ਉਹਨੂੰ ਲੱਗ ਜੇ। ਤੇਰੇ ਜਿਹੇ ਇਸ਼ਕ ਵਪਾਰੀ ਇੱਥੇ ਘੁੰਮਦੇ ਨੇ, ਖੇਡ ਜਾਂਦੇ ਜਿਸਮ ਵਪਾਰ ਨੂੰ। ਇੱਜ਼ਤ ਬਾਪੂ ਦੀ ਜਿਹੜਾ ਮਿੱਟੀ 'ਚ ਮਿਲਾ ਦੇਵੇ, ਮੈਂ ਗੋਲੀ ਮਾਰੂੰ ਇਹੋ ਜਿਹੇ ਪਿਆਰ ਨੂੰ। ਸੱਥ ਵਿੱਚ ਬਾਪੂ ਦੀ ਜੋ ਨੀਵੀਆਂ ਪਵਾ ਦੇਵੇ, ਮੈਂ ਅੱਗ ਲਾ ਦੂੰ ਇਹੋ ਜਿਹੇ ਪਿਆਰ।